ਇਹ NCERT ਦੇ ਨਾਲ NCERT ਦੀਆਂ ਕਿਤਾਬਾਂ 'ਚੋਂ ਸਿੱਖ ਇਤਿਹਾਸ ਨੂੰ ਸ਼ਾਮਲ ਕੀਤਾ ਜਾਏਗਾ। ਗੁਰੂ ਨਾਨਕ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਪਾਠ ਵੀ ਇਹਨਾਂ ਬੁੱਕਸ 'ਚ ਸ਼ਾਮਲ ਕੀਤੇ ਜਾਣਗੇ ਤੇ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਤੇ ਖਾਲਸਾ ਪੰਥ ਦੇ ਪਾਠ ਵੀ ਇਸ 'ਚ ਸ਼ਾਮਲ ਹੋਣਗੇ ਤਾਂ ਕਿ ਛਿੜੂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਬਾਰੇ ਵੀ ਬੱਚਿਆਂ ਨੂੰ ਪੜਾਇਆ ਜਾਏਗਾ। ਸਿੱਖ ਇਤਿਹਾਸ ਦੇ ਨਾਲ ਜਾਣੂ ਕਰਵਾਇਆ ਜਾਏਗਾ। ਕਿਤਾਬ ਚ 19ਵੀਂ ਸਦੀ ਦੇ ਸਿੱਖ ਰਾਜ ਤੇ ਵੀ ਪਾਠ ਸ਼ਾਮਲ ਕੀਤਾ ਗਿਆ ਹੈ ਤੇ NCERT ਦਿਆਂ ਕਿਤਾਬਾਂ ਚੋਂ ਸਿੱਖ ਇਤਿਹਾਸ ਬੱਚਿਆਂ ਨੂੰ ਪੜਾਇਆ ਜਾਏਗਾ। ਇਹ ਖਬਰਾਂ ਕਿਉਂਕਿ ਗਉੜਿਆਂ ਦੀ ਵਾਰ ਗਾਉਣਾ, ਜੋਗਿਆਂ ਦੀ ਵਾਰ ਸੁਣਨਾ, ਗਉੜਿਆਂ ਦੀ ਵਾਰ ਪੜ੍ਹਨਾ ਇਹ ਤੁਹਾਡੇ ਅੰਦਰ ਇੱਕ ਸ਼ਕਤੀ ਪੈਦਾ ਕਰਦਾ ਇੱਕ ਮਨੋਬਲ ਪੈਦਾ ਕਰਦਾ ਤੁਹਾਡੇ ਅੰਦਰ ਦੇਸ਼ ਭਗਤੀ ਆਪਣੇ ਧਰਮ ਪ੍ਰਸਤੀ ਜਿਹੜੀ ਆ ਪੈਦਾ ਕਰਦਾ ਸੋ ਸਿੱਖਾਂ ਦਾ ਇਤਿਹਾਸ ਯੋਧਿਆਂ ਦਾ ਇਤਿਹਾਸ ਹੈ ਜਦੋਂ ਇਸ ਨੂੰ ਕੋਈ ਪੜਦਾ ਤਾਂ ਉਹਦੇ ਅੰਦਰ ਇੱਕ ਸ਼ਕਤੀ ਪੈਦਾ ਹੁੰਦੀ ਆ ਤੇ ਦੁਸ਼ਮਣਾਂ ਦੇ ਖਿਲਾਫ ਲੜਨ ਤੇ ਡਟਣ ਤੇ ਸ਼ਹਾਦਤ ਦੀ ਜਿਹੜੀ ਆ ਉਹਦੇ ਅੰਦਰ ਇੱਕ ਚਿੰਤ ਪੈਦਾ ਹੁੰਦੀ ਆ ਜਿਸ ਦੀ ਇਸ ਦੇਸ਼ ਨੂੰ ਵੀ ਲੋੜ ਆ ਕੌਮ ਨੂੰ ਵੀ ਲੋੜ ਆ ਇਹ ਸਮਾਜ ਨੂੰ ਵੀ ਲੋੜ ਆ ਕਿਉਂਕਿ ਜਿਹੜੀਆਂ ਸਮਾਜ ਵਿਰੋਧੀ ਸ਼ਕਤੀਆਂ ਕੋਈ ਜ਼ੁਲਮ ਕਰਦਾ ਜਾਂ ਕੋਈ ماحول ਖਰਾਬ ਕਰਦਾ ਉਹਨਾਂ ਦੇ ਖਿਲਾਫ ਖੜਨਾ ਅੱਜ ਦੇ ਸਮੇਂ ਦੀ ਵੱਡੀ ਲੋੜ ਅਤੇ ਜ਼ਰੂਰਤ ਆ ਇਹ ਦੇਸ਼ ਦੇ ਅਜਿਹੇ ਸਿੱਖ ਯੋਧਿਆਂ ਨੂੰ ਤੇ ਹੋਰ ਦੇਸ਼ ਦੇ ਅੰਦਰ ਜੁਝਾਰੂਆਂ ਨੂੰ ਯਾਦ ਕਰੇਗਾ ਦਾ ਸਾਡੀ ਜਿਹੜੀ ਪੀੜ੍ਹੀ ਹੈ ਆਉਣ ਵਾਲੀ ਉਹ ਇਸ ਤੋਂ ਚੰਗਾ ਸਭ ਸਿੱਖੇਗੀ ਹੁਣ ਨਜ਼ਰ ਪਾਵਾਂਗੇ ਖਬਰ ਨੰਬਰ 3 ਤੇ ਜੋ ਕਿ ਜੁੜੀ ਹੋਈ ਹੈ ਲੈਂਡ ਪੁਲਿੰਗ ਸਕੀਮ ਨੂੰ ਲੈ ਕੇ ਲੈਂਡ ਪੁਲਿੰਗ ਸਕੀਮ ਤੇ ਬੋਲੇ ਨੇ ਮੰਤਰੀ ਹਰਪਾਲ ਛਿਮੋਣਾ ਨੇ ਕਿਹਾ ਕਿ ਕਿਸੇ ਵੀ ਕਿਸਾਨ ਦੀ ਜਬਰੀ ਜ਼ਮੀਨ ਨਹੀਂ ਲਈ ਜਾਏਗੀ ਵਿਰੋਧੀ ਧਿਰਾਂ ਕਿਸਾਨਾਂ ਨੂੰ ਗੁੰਮਰਾਹ ਕਰੀਆਂ ਨੇ ਹਰਪਾਲ ਛਿਮਾ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਕਿਸਾਨਾਂ ਨਾਲ ਧੋਖਾ ਕੀਤਾ ਹੈ ਪੰਜਾਬ ਦੇ ਕਿੱਤੇ 'ਚ ਹੈ ਲੈਂਡ ਪੁਲਿੰਗ ਸਕੀਮ ਦੁਸੇ ਪਾਸੇ ਐਸਕੇਐਮ ਨੇ ਲੈਂਡ ਪੁਲਿੰਗ ਸਕੀਮ ਦੇ ਵਿਰੋਧ ਮੀਟਿੰਗ ਕੀਤੀ ਅੱਜ ਮੀਟਿੰਗ ਚ ਤਾਸ ਰਾਜਨੀਤਿਕ ਪਾਰਟੀਆਂ ਵੀ ਸ਼ਾਮਲ ਹੋਈਆਂ ਤੇ ਮੀਟਿੰਗ ਚ ਸਰਬਸੰਮਤੀ ਦੇ ਨਾਲ 4 ਮਤੇ ਪਾਸ ਕੀਤੇ ਗਏ ਲੈਂਡ ਪੁਲਿੰਗ ਨੀਤੀ ਰੱਦ ਕਰੇ ਸਰਕਾਰ ਇਹ ਮਤਾ ਪਾਇਆ ਗਿਆ ਐਸਕੇਐਮ ਦੀ ਮੀਟਿੰਗ ਚ ਖੇਤੀ ਨੀਤੀ ਲਾਗੂ ਕੀਤੀ ਜਾਏ 30 ਜੁਲਾਈ ਨੂੰ ਕਿਸਾਨ ਟਰੈਕਟਰ ਮਾਰਚ ਵੀ ਕੱਢਣਗੇ 10 ਤੋਂ 24 ਅਗਸਤ ਨੂੰ ਮੈਗਾ ਰੈਲੀ ਦਾ ਐਲਾਨ ਐਸਕੇਐਮ ਦੇ ਵੱਲੋਂ ਕੀਤਾ ਗਿਆ ਔਰ ਸਰਕਾਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਅਸੀਂ ਆਉਣ ਤੋਂ ਬਾਅਦ ਜਿਹੜਾ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਅੰਦਰ ਅਸੀਂ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਏ ਅਸੀਂ ਪੰਜਾਬ ਦੇ ਅੰਦਰ ਲੈਂਡ ਪੂਲਿੰਗ ਦੀ ਪਾਲਿਸੀ ਆਈ ਆ ਜਿਸ ਪਾਲਿਸੀ ਦੇ ਅਧੀਨ ਅਸੀਂ ਇਹ ਡਿਸਾਈਡ ਕੀਤਾਗਾ ਕਿ ਜਿਹੜਾ ਪੰਜਾਬ ਦਾ ਕਿਸਾਨ ਜਿਹੜਾ ਪੰਜਾਬ ਦਾ ਕਿਸਾਨ ਆਪਣੀ ਆਜ਼ਾਦ ਮਰਜ਼ੀ ਦੇ ਨਾਲ ਆਪਣੀ ਫ੍ਰੀ ਵਿਲ ਦੇ ਨਾਲ ਬਿਨਾ ਕਿਸੇ ਦਬਾਅ ਦੇ ਡਰ ਦੇ ਭੇਦ ਦੇ ਭਾਵ ਦੇ ਸਰਕਾਰ ਨੂੰ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਆਪਣੀ ਜ਼ਮੀਨ ਦੇਣੀ ਚਾਹਗਾ ਕਿ ਆਪਣੀ ਜ਼ਮੀਨ ਜਿਹੜੇ ਦੇਊਗਾ ਕਿ ਮੈਨੂੰ ਸਰਕਾਰ ਜਿਹੜੀ ਜ਼ਮੀਨ ਡਿਵੈਲਪ ਕਰਕੇ ਦੇਵੇ ਔਰ ਉਹ ਜ਼ਮੀਨ ਚੋਂ ਉਹਦਾ ਜਿਹੜਾ ਕਾਨੂੰਨ ਦੇ ਅਨੁਸਾਰ ਬਣਦਾ ਹਿੱਸਾ ਜਿਹੜਾ ਪਲਾਟ ਜਾਂ ਰੈਸੀ ਕਮਰਸ਼ੀਅਲ ਜਿਹੜਾ ਉਹਨੂੰ ਮਿਲੂਗਾ ਅਸੀਂ ਅਮਨ ਅਰੋੜਾ ਜੀ ਨੂੰ ਕਿਹਾ ਸੀ ਕਿ ਤੁਹਾਡੀ ਪਾਲਿਸੀ ਦੇ ਨਾਲ ਰਿਲੇਟਡ ਸਵਾਲ ਹੋਣਗੇ ਉਥੇ ਆ ਕੇ ਸਪਸ਼ਟ ਕਰੋ ਨੋਟੀਫਿਕੇਸ਼ਨ ਅੱਜ ਦਾ ਪ੍ਰਚੰਡਾ ਲੋਕਾਂ ਨੂੰ ਦਿਖਾਇਆ ਜਾ ਰਿਹਾ ਜਿਹੜੀ ਲੈਂਡ ਡਿਵੈਲਪ ਵੀ ਕਰਨੀ ਹੈ ਉਹ ਡਿਵੈਲਪਮੈਂਟ ਦੇ ਚਾਰजेस ਵੀ ਕਿਸਾਨੀ ਤੋਂ ਲਏ ਜਾਣੇ ਨੇ ਔਰ ਜਦੋਂ ਨੂੰ ਉਹ ਜਾ ਕੇ ਹਾਲੇ ਤਾਂ ਪੂਰਾ ਚੰਡੀਗੜ੍ਹ ਜਾਂ ਮੋਹਾਲੀ ਡਿਵੈਲਪ ਨਹੀਂ ਹੋਇਆ ਜਿਹੜੀ ਲੈਂਡ ਪੂਲਿੰਗ ਪਾਲਿਸੀ ਮੋਹਾਲੀ ਚ ਅਡਾਪਟ ਹੋਈ ਸੀ ਉਸ ਵੀ ਲੋਕਾਂ ਨਾਲ ਜਿਹੜੇ ਡਿਮਾਰਕੇਸ਼ਨ ਜਿਹੜੀ ਲੈਂਡ ਦੀ ਜਿਹੜੀ ਲੋਕਾਂ ਨੂੰ ਵਾਪਸ ਕੀਤੀ ਗਈ ਹੈ ਦਿਖਾਇਆ ਕੁਝ ਗਿਆ ਕੀਤਾ ਕੁਝ ਗਿਆ ਇਸ ਕਰਕੇ ਇਹਦਾ ਸੋਸ਼ਲ ਇੰਪੈਕਟ ਕੀ ਹੈ ਸੋਸ਼ਲ ਇੰਪੈਕਟ ਸੁਸਾਇਟੀ ਤੇ ਕੀ ਹੋਊਗਾ ਪੰਜਾਬ ਗਵਰਨਮੈਂਟ ਇਹ ਦਿਖਾਵੇ ਵੀ ਸਟਡੀ ਕਿੱਥੇ ਹੈ हूँ जिक्र करा खबर नंबर दो का जो कि जुड़ी हुई है इंडिया अलायंस के नाम ना इंडिया अलायंस का हिस्सा नहीं है आम आदमी पार्टी आम आदमी पार्टी के लीडर संजय सिंह ने इस बाबत एक वाला बयान किया है उन्होंने कहा कि आम आदमी पार्टी हूँ इंडिया गठजोड़ का हिस्सा नहीं है इंडिया गठजोड़ मीटिंग शामिल नहीं होगी आम आदमी पार्टी इंडिया गठजोड़ सिर्फ लोग सभा चोली ਤੇ ਸੰਜੇ ਸਿੰਘ ਨੇ ਕਿਹਾ ਕਿ ਵਿਧਾਨ ਸਭਾ ਚੋਣਾਂ 'ਚ ਆਪ ਨੇ ਇਕੱਲੇ ਚੋਣਾ ਲੜੀਆਂ ਨੇ ਪੰਜਾਬ ਤੇ ਗੁਜਰਾਤ 'ਚ ਵੀ ਇਕੱਲੇ ਚੋਣਾ ਲੜੀਆਂ ਨੇ ਤੇ ਹੁਣ ਆਮ ਆਦਮੀ ਪਾਰਟੀ ਨੇ ਇਸ ਗੱਲ ਦਾ ਐਲਾਨ ਕਰ ਦਿੱਤਾ ਹੈ ਕਿ ਇੰਡੀਆ ਅਲਾਈਅንስ ਦਾ ਹਿੱਸਾ ਨਹੀਂ ਹੈ ਕਾਬਿਲ ਗੌਰ ਹੈ ਕਿ ਕੱਲ ਵੀ ਇੰਡੀਆ ਅਲਾਈਅንስ ਦੀ ਬੈਠਕ ਸੱਦੀ ਗਈ ਹੈ ਮਲਕਰਜਨ ਖੜਗੇ ਜੋ ਕਿ ਕਾਂਗਰਸ ਦੇ ਪ੍ਰਧਾਨ ਨੇ ਉਹਨਾਂ ਦੀ ਵਿਹائش ਤੇ ਇੱਕ ਮੀਟਿੰਗ ਸੱਦੀ ਗਈ ਹੈ ਜੋ ਆਨ ਵਾਲਾ ਮੌਨਸੂਨ ਸੈਸ਼ਨ ਹੈ ਉਸ ਨੂੰ ਲੈ ਕੇ ਵਿਰੋਧੀ ਪਾਰਟੀਆਂ ਦੇ ਵੱਲੋਂ ਪੂਰੀ ਸਟ੍ਰੈਟਜੀ ਘੜੀ ਜਾ ਰਹੀ ਹੈ ਪਰ ਆਮ ਆਦਮੀ ਪਾਰਟੀ ਦੇ ਜੁਨੀਅਰ ਲੀਡਰਸ ਨੇ OS ਇੰਡੀਆ ਬਲੌਕ ਦੀ ਮੀਟਿੰਗ 'ਚ ਕੱਲ ਸ਼ਾਮਲ ਨਹੀਂ ਹੋਣਗੇ ਕਿਉਂਕਿ ਸੰਜੇ ਸਿੰਘ ਨੇ ਇਸ ਗੱਲ ਦਾ ਐਲਾਨ ਕਰ ਦਿੱਤਾ ਹੈ ਕਿ ਹੁਣ ਇੰਡੀਆ ਅਲਾਈਅንስ ਦਾ ਹਿੱਸਾ ਨਹੀਂ ਹੈ ਆਮ ਆਦਮੀ ਪਾਰਟੀ ਇੰਡੀਆ ਅਲਾਈਅਅንስ ਦੀਆਂ ਮੀਟਿੰਗਾਂ 'ਚ ਆਮ ਆਦਮੀ ਪਾਰਟੀ ਸ਼ਾਮਲ ਨਹੀਂ ਹੋਏਗੀ ਇੰਡੀਆ ਗਠਜੋੜ ਸਿਰਫ ਲੋਕ ਸਭਾ ਚੋਣਾਂ ਦੇ ਲਈ ਥੀ का जहां तक प्रश्न है हमने स्पष्ट किया अपनी स्थिति कि इंडिया गठबंधन जो था वो लोकसभा चुनाव के लिए था उसके बाद हरियाणा हम अकेले लड़े दिल्ली हम अकेले लड़े बिहार का चुनाव अकेले लड़ने जा रहे हैं और दो बाय इलेक्शन हुआ एक गुजरात में और एक पंजाब में दोनों बाय इलेक्शन हमारे अलग अलग लड़े तो आम आदमी पार्टी इंडिया गठबंधन का हिस्सा नहीं है और जो मुद्दे संसद के अंदर उठाने हैं आम आदमी पार्टी मजबूती से उसको उठाएगी आप जानते हैं ਅਸੀਂ ਨੇ ਹਮੇਸ਼ਾ ਇੱਕ ਸਸਤ ਵਿਪੱਖਸ਼ ਦੀ ਭੂਮਿਕਾ ਨਿਭਾਈ ਹੈ ਔਰ ਉਹ ਨਿਭਾएंगे ਹੁਣ ਖਬਰ ਨੰਬਰ 1 ਜੋ ਕਿ ਜੁੜੀ ਹੋਈ ਹੈ ਦਰਬਾਰ ਸਾਹਿਬ ਦੇ ਨਾਲ ਸ਼ੇਰ ਦਰਬਾਰ ਸਾਹਿਬ ਨੂੰ ਫੇਰ ਧਮਕੀ ਮਿਲੀ ਹੈ ਦੱਸ ਕੇ 5ਵੇਂ ਦਿਨ ਮੁਰਤੋ ਸ਼ੇਰ ਦਰਬਾਰ ਸਾਹਿਬ ਨੂੰ ਧਮਕੀ ਭਰੀ ਈਮੇਲ ਭੇਜੀ ਗਈ ਹੈ ਹੁਣ ਤੱਕ ਕੁੱਲ 6 ਧਮਕੀਆਂ ਭਰੀਆਂ ਈਮੇਲ ਸ਼ੇਰ ਦਰਬਾਰ ਸਾਹਿਬ ਨੂੰ ਭੇਜੀਆਂ ਗਈਆਂ ਨੇ ਸ਼੍ਰੀ ਹਰਮੰਦਰ ਸਾਹਿਬ ਨੂੰ ਆਰ ਡੀ ਐਕਸ ਨਾਲ ਓੜੋਂ ਦੀ ਧਮਕੀ ਦਿੱਤੀ ਗਈ ਤੇ ਸ਼੍ਰੀ ਹਰਮੰਦਰ ਸਾਹਿਬ ਨੂੰ ਧਮਕੀਆਂ ਮਿਲਣ ਤੇ ਮਾਮਲੇ 'ਚ ਐਕਸ਼ਨ ਵੀ ਹੋਇਆ ਹੈ ਪੁਲਿਸ ਨੇ ਇੱਕ ਸੌਫਟਵੇਅਰ

ਜੋ ਹੈ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾਏਗੀ ਫੋਰੈਂਸਿਕ ਟੀਮਾਂ ਦੇ ਵੱਲੋਂ ਕੀਤੀ ਜਾਏਗੀ ਪਰ ਅੱਜ ਮੁਰਤੋ ਇੱਕ ਹੋਰ ਤਮਕੀ ਪਈ ਈਮੇਲ ਚਦਰਪਾਤ ਸਾਹਿਬ ਨੂੰ ਆਈ ਉਹਨੂੰ ਪੁੱਛ ਗਏ ਸਿੱਫਡੇ ਲਈ ਰਾਤ ਰਖ ਲਿਆ ਤੇ ਉਹਦਾ ਸ਼ੁਭਰ ਜ਼ੰਮੇ ਉਹਦਾ ਨਾਮ ਹੈ ਤੇ ਤਾਮਨ ਨਾਲ ਦੇ ਨਾਲ ਉਹ ਜਿਹੜਾ ਰਿਲੇਟਡ ਹੈਗਾ ਤੇ ਮੇਰੀ ਬੇਨਤੀ ਹੈ ਉਹਦੇ ਤੋਂ ਬਾਅਦ ਵੀ ਇੱਕ ਮਿਹਰਤ ਨਾਲ ਉਹਦੇ ਤੋਂ ਬਾਅਦ ਵੀ ਜਿਹੜੀ ਤੁਹਾਨੂੰ ਈਮੇਲ ਆਈ ਹੈ ਦੇਖੋ ਜੋ ਮਨੁੱਖਦਸ਼ਾ ਮਹਿਸੂਸ ਹੁੰਦਾ ਹੈ ਕਿ ਦਰਵਾਜ਼ਾ ਪ੍ਰਤੀ ਇਹ ਕੋਈ ਇੱਕ ਬੰਦਾ ਨਹੀਂ ਹੈ ਜੇ ਸ਼ੁਭ ਦੁਮੇ ਨੂੰ ਅੱਜ ਆਪਾਂ ਰਾਤ 'ਚ ਮਿਲਿਆ ਉਹਦੇ ਤੋਂ ਪੂਰਨ ਡਗਾਈ ਦੇ ਵਿੱਚ ਪੁਛਕਿਛ ਹੋਣੀ ਚਾਹੀਦੀ ਹੈ ਇਹਦੇ ਪਿੱਛੇ ਕਿਹੜੀਆਂ ਸੰਸਥਾ ਕਿਹੜੀਆਂ ਏਜੰਸੀਆਂ ਕਿਹੜਾ ਗਰੁੱਪ ਜਿਹੜਾ ਉਹ ਕੰਮ ਕਰਦਾ ਪਿਆ ਕਿਉਂਕਿ ਦੂਸਰਾ ਜਿਹੜੀ ਈਮੇਲ ਆਣੀ ਇੱਕ ਖੱਤ੍ਹਾ ਜਾਰ ਕਰਦੀ ਹੈ ਸ਼ੁਭਮ दुबे ਨਾਮ ਦਾ ਇੱਕ ਸੌਫਟਵੇਅਰ ਇੰਜੀਨੀਅਰ ਹੈ ਉਹਨੂੰ ਅਸੀਂ ਰਾਉਂਡ ਅਪ ਕੀਤਾ ਹੈ ਉਹਦੀ ਡਿਟੇਲ ਚ ਪੁੱਛਕਿਛ ਕੀਤੀ ਜਾ ਰਹੀ ਹੈ ਉਹਦੇ ਡਿਵਾਈਸ ਜਿਹੜੇ ਹੈ ਲੈਪਟਾਪ ਤੇ ਫੋਨ ਉਹ ਵੀ ਕਬਜ਼ੇ ਚ ਲੈ ਗਏ ਹੈ ਔਰ ਇਹਦੀ ਜਿਹੜੀ ਕੁਆਲਿਫਿਕੇਸ਼ਨ ਹੈ ਉਹ ਆ ਪੀਟੈਕ ਹੈਗੀ ਹੈ ਔਰ ਵੱਖ-ਵੱਖ ਕੰਪਨੀਅਾਂ ਚ ਕੰਮ ਕਰ ਚੁੱਕਿਆ ਬਟ ਅਜੇ ਉਹਦੇ ਉੱਤੇ ਅਸੀਂ ਕਹਿ ਸਕਦੇ ਹਾਂ ਸਾਨੂੰ ਪਾਰਸ਼ਲ ਸਕਸੈਸ ਮਿਲੀ ਹੈ ਕਿਉਂਕਿ ਜਿੰਨੀਦਰ ਤੱਕ ਬਿਲਕੁਲ ਪਿੰਪੁਆਇੰਟ ਨਹੀਂ ਹੁੰਦਾ ਕਾਫੀ ਇਨਫੋਰਮੇਸ਼ਨ ਅਜੇ ਬਾਕੀ ਆਉਣੀ ਹੈ ਕੰਪਨੀਆਂਜ਼ ਤੋਂ ਸਰਵਿਸ ਪ੍ਰੋਵਾਈਡਰਸ ਤੋਂ ਤੋਂ ਤੇ ਅਸੀਂ ਕੰਮ ਕਰ ਰਹੇ ਹਾਂ ਬਟ ਜਿਹੜੀ ਫਰਸਟ ਮੇਲ ਆਈ ਸੀ ਉਹਦੇ ਸਬੰਧ ਦੇ ਵਿੱਚ ਇਹ ਜਿਹੜੀ ਇਨਵੈਸਟੀਗੇਸ਼ਨ ਇੱਥੇ ਤੱਕ ਪਹੁੰਚੀ ਹੈ ਟੈਂਟਸ ਨੇ ਹੁਣ ਤੱਕ ਦੀਆਂ ਮੇਲ ਜਿਹੜੀਆਂ ਆਈਆਂ ਅਸੀਂ ਇਸ ਵੰਚ ਦੋ ਐਫ ਆਈ ਆਰ ਵੀ ਦਰਜ ਕਰ ਚੁੱਕੇ ਹਾਂ ਉਦੇ ਵਿੱਚ ਮੇਨਲੀ ਕੰਟੈਂਟ ਸਦਰਨ ਸਟੇਟਸ ਜਿਹੜੇ ਸਾਡੇ ਮੁਲਕ ਦੀਆਂ ਉਹਨਾਂ ਬਾਰੇ ਹੈਗਾ ਉਹਦੇ ਵਿੱਚ ਬੇਸਿਕਲੀ ਤਾਮਿਲਨਾਡ ਬਾਰੇ ਜ਼ਿਆਦਾ ਗੱਲ ਕੀਤੀ ਜਾ ਰਹੀ ਹੈ ਉੱਥੋਂ ਦੀ ਪੋਲੀਟੀਕਲ ਪਾਰਟੀਆਂ ਬਾਰੇ ਗੱਲ ਕੀਤੀ ਜਾ ਰਹੀ ਹੈ ਉੱਥੋਂ ਦੇ ਕੁਝ ਜਿਹੜੀਆਂ ਇਨਸੀਡੈਂਟਸ ਨੇ ਉਹਨਾਂ ਬਾਰੇ ਇਹਦੇ ਬਾਰੇ ਚਰਚਾ ਹੈ ਔਰ ਡਿਫਰੈਂਟ ਡਿਫਰੈਂਟ ਜਿਹੜੀ ਜਗ੍ਹਾ ਦੇ ਵਿੱਚ ਨਾਲ ਅਟੈਕ ਕੀਤਾ ਜਾਂਦਾ ਹੈ ਔਰ ਸ਼੍ਰੀ ਦਰਬਾਰ ਸਾਹਿਬ ਬਾਰੇ ਜ਼ਿਕਰ ਥੋੜਾ ਜਿਹਾ ਕਰਕੇ ਤੇ ਉਹਦੇ ਨਾਲ ਮੈਨੂੰ ਇਹ ਲੱਗਦਾ ਕਿ ਮੇਰੀ اپنی ایک ਇਹਦੇ ਚ ਜੋ بیئر ریڈنگ ਤੋਂ ਪਤਾ ਲੱਗਦਾ ਕਿ ਉਹ ਹਾਈਪ ਵੀ ਕ੍ਰੀਏਟ ਕਰਕੇ اٹینਸ਼ਨ ਸੀਕ ਵੀ ਕਰਨਾ ਚਾਹੁੰਦੇ ਉਸ ਚੀਜ਼ਾਂ ਬਾਰੇ ਜਿਹੜੇ ਲੋਕਾਂ ਦੇ ਨਾਮ ਜ਼ਿਕਰ ਕੀਤੇ ਆ ਮੇਲਸ ਦੇ ਵਿੱਚ ਉਹ ਵੀ ਜਿਹੜੇ ਲੋਕ ਨੇ ਉਹ ਸਾਊਥ ਇੰਡੀਆ ਨੂੰ ਹੀ ਜ਼ਿਆਦਾਤਰ ਬਿਲੋਂਗ ਕਰਦੇ ਆ ਤੇ ਜਿਨ੍ਹਾਂ ਨੂੰ ਨਾਲ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੀ اٹینਸ਼ਨ ਜਿਵੇਂ ਸੀਕ ਕੀਤੀ ਜਾਂਦੀ ਹੈ